ਹਾਂ ਤੁਹਾਨੂੰ ਬਹੁਤ ਖੁਸ਼ੀ ਹੈਗੀ ਤੇ ਇਹ ਸਾਡੇ ਸਕੂਲ ਦੇ ਲਈ ਮੇਰੇ ਮੰਮੀ ਪਾਪਾ ਲਈ ਬਹੁਤ ਵੱਡੀ ਗੱਲ ਹੈ ਤੇ ਮੇਰੇ ਲਈ ਵੀ ਬਹੁਤ ਵੱਡੀ ਗੱਲ ਹੈ। ਹਾਂਜੀ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਇਹ ਬੱਚਾ ਸਾਡਾ ਬਹੁਤ ਹੀ 올 ਰੌਂਡਰ ਬੱਚਾ ਹੈ ਮਲਟੀ ਟੈਲੈਂਟਡ ਇਹ ਨਹੀਂ ਕਿ ਕੱਲਾ ਪੜਾਈ ਦੇ ਵਿੱਚ ਹੀ ਐਨ ਐਮ ਐਮ ਐਸ ਦੀ ਪ੍ਰੀਖਿਆ ਦੇ ਵਿੱਚ ਵੀ ਇਹਨੇ ਪੂਰੇ ਸਟੇਟ ਚੋਂ 7ਵਾਂ ਰੈਂਕ ਹਾਸਲ ਕੀਤਾ ਸੀ ਡਿਸਟ੍ਰਿਕਟ ਚੋਂ ਫਰਸਟ ਸੀਗੀ। ਮੇਰਾ ਨਾਮ ਤੋ ਹੈ ਮੇਰਾ ਨਾਮ ਭਾਵਨਾ ਹੈ ਮੈਂ ਗਵਰਨਮੈਂਟ ਗਰਲ ਸੀਨੀਅਰ ਸੈਕੰਡਰੀ ਸਮਾਰਟ ਸਕੂਲ 올ਡ ਪੁਲਿਸ ਲਾਈਨ ਸਕੂਲ ਚ ਪੜ੍ਹਦੀ ਆ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਨੂੰ ਬਹੁਤ ਵਧੀਆ ਰਿਜ਼ਲਟ ਆ ਕਿੰਨੀ ਖੁਸ਼ੀਆ ਕਰਦੇ ਆ ਤੇ ਵਿੱਚ ਟੀਚਰ ਦੇ ਵਿੱਚ ਮੈਰਿਟ ਲਿਸਟ ਚ ਆਣ ਨਾਲ ਸਾਨੂੰ ਬਹੁਤ ਖੁਸ਼ੀ ਹੈਗੀ ਤੇ ਇਹ ਸਾਡੇ ਸਕੂਲ ਦੇ ਲਈ ਮੇਰੇ ਮੰਮੀ ਪਾਪਾ ਲਈ ਬਹੁਤ ਵੱਡੀ ਗੱਲ ਹੈ ਤੇ ਮੇਰੇ ਲਈ ਵੀ ਬਹੁਤ ਵੱਡੀ ਗੱਲ ਹੈ ਕਿਵੇਂ ਲੱਗਦਾ ਜਦੋਂ ਆਪਾਂ ਇੱਕ ਮੈਦ ਦੇ ਵਿੱਚ ਆਉਂਦੇ ਆ ਮੰਮੀ ਆਪਾਂ ਨੂੰ ਖੁਸ਼ੀ ਹੁੰਦੀ ਆ ਸਟ੍ਰਗਲ ਕਿੰਨਾ ਕਰਨਾ ਪੈਂਦਾ ਕਿ ਸਟ੍ਰਗਲ ਤਾਂ ਤਾਂ ਇਹ ਕਹਿ ਸਕਦੇ ਆ ਕਿ ਜੇ ਤੁਸੀਂ ਇਹ ਮੁਕਾਮ ਹਾਸਲ ਕਰਨਾ ਹੈ ਤਾਂ ਸਟਾਰਟਿੰਗ ਤੋਂ ਹੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਇੱਕਦਮ ਤੋਂ ਨਹੀਂ ਹੋ ਸਕਦੀ ਇਸ ਕਰਕੇ ਤੁਹਾਨੂੰ ਹੌਲੀ ਹੌਲੀ ਸਟਾਰਟਿੰਗ ਤੋਂ ਹੀ ਕਲਾਸਾਂ ਸਟਾਰਟ ਹੋਣ ਤੋਂ ਬਾਅਦ ਹੀ ਸਾਰੀ ਚੀਜ਼ਾਂ ਕਰਨੀਆਂ ਪੈਂਦੀਆਂ ਤੇ ਨਾਲ-ਨਾਲ ਹੀ ਹਾਰਡਵਰਕ ਕਰਨਾ ਪੈਂਦਾ ਤੁਹਾਨੂੰ ਸੇਲੀਆਂ ਦੇ ਵਿੱਚ ਚਰਚਾਵਾ ਚੱਲਦੀ ਆ ਕਿਵੇਂ ਆਏ ਕਿਵੇਂ ਪੜਾਈ ਕਰੀ ਪੁੱਛਦੇ ਹਉਣੇ ਤਾਂ ਹਾਂਜੀ ਇਹੀ ਗੱਲ ਜੀ ਤੁਹਾਡੀ ਸਹੇਲੀਆਂ ਨੂੰ ਵੀ ਨਹੀਂ ਆਂਦਾ ਨਾ ਤੁਸੀਂ ਉਹਨਾਂ ਨੂੰ ਸਮਝਾਉਂਗੇ ਤਾਂ ਆਪਣੀ ਵੀ ਅੰਡਰਸਟੈਂਡਿੰਗ ਵੱਧਦੀ ਹੈ ਇਹਦੇ ਨਾਲ ਉਹਨਾਂ ਦੀ ਵੀ ਹੈਲਪ ਹੋ ਜਾਂਦੀ ਹੈ ਤੇ ਆਪਣੀ ਵੀ ਅੰਡਰਸਟੈਂਡਿੰਗ ਵੱਧਦੀ ਹੈ ਤੇ ਰਿਵੀਜ਼ਨ ਹੋ ਜਾਂਦੇ ਹੈ ਫਿਰ ਤੁਸੀਂ ਇਹਨੂੰ ਮੈਸੇਜ ਜ਼ੋਰ ਨਾਲ ਪੁੱਛ ਹਾਂਜੀ ਹੋਰ ਮਿਹਨਤ ਕਰੋ ਤੁਸੀਂ ਵੀ ਬਹੁਤ ਕੁਝ ਕਰ ਸਕਦੇ ਹੋ ਬਸ ਥੋੜੀ ਜਿਹੀ ਹਾਰਡਵਰਕ ਦੀ ਲੋੜ ਹੁੰਦੀ ਹੈ ਬਾਕੀ ਸਭ ਠੀਕ ਜੀ ਮੇਰਾ ਨਾਮ ਮਨਦੀਪ ਕਰਨ ਟਾਲ ਪ੍ਰਿੰਸੀਪਲ گورਨਮੈਂਟ ਗਰਲ ਸੀਨੀਅਰ ਸਕੂਲ 올ਡ ਪੁਲਿਸ ਲਾਈਨ ਪਟਿਆਲਾ ਤੋਂ ਅੱਜ ਸਾਡੇ ਲਈ ਪੂਰੇ ਸਟਾਫ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੀ ਜਿਹੜੀ ਬੱਚੀ ਭਾਵਨਾ ਹੈ ਇਹਨੇ ਜਿਹੜੀ 10th ਦੀ ਮੈਰਿਟ ਲਿਸਟ ਆਊਟ ਹੋਈ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਉਹਦੇ ਵਿੱਚ ਜਿਹੜਾ 628 ਨੰਬਰ 650 ਚੋਂ ਲੈ ਕੇ ਪੂਰੇ ਸਟੇਟ ਦੇ ਵਿੱਚੋਂ 18ਵਾਂ ਰੈਂਕ ਪ੍ਰਾਪਤ ਕੀਤਾ ਤੇ 96.62% ਇਹਦੇ ਮਾਰਕਸ ਆ ਸਾਨੂੰ ਸਾਰੇ ਹੀ ਸਟਾਫ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਮੈਂ ਕਿੰਨੀ ਖੁਸ਼ ਹਾਂ ਜਿਹੜੇ ਵਿਦਿਆਰਥੀ ਬੜ ਚੜ ਕੇ ਨਾਮ ਰੋਸ਼ਨ ਕਰਦਾ ਸਕੂਲ ਦੇ ਵਿੱਚ ਤੇ ਹੋਰ ਵਿਦਿਆਰਥੀਆਂ ਨੂੰ ਕੀ ਮੈਸੇਜ ਹੈ ਤੁਹਾਡਾ ਹਾਂਜੀ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਇਹ ਬੱਚਾ ਸਾਡਾ ਬਹੁਤ ਹੀ 올 ਰੌਂਡਰ ਬੱਚਾ ਹੈ ਮਲਟੀ ਟੈਲੈਂਟਡ ਇਹ ਨਹੀਂ ਕਿ ਕੱਲਾ ਪੜ੍ਹਾਈ ਦੇ ਵਿੱਚ ਹੀ ਐਨ ਐਮ ਐਮ ਐਸ ਦੀ ਪ੍ਰੀਖਿਆ ਦੇ ਵਿੱਚ ਵੀ ਇਹਨੇ ਪੂਰੇ ਸਟੇਟ ਚੋਂ 7ਵਾਂ ਰੈਂਕ ਹਾਸਲ ਕੀਤਾ ਸੀ ਡਿਸਟ੍ਰਿਕਟ ਚੋਂ ਫਰਸਟ ਸੀਗੀ ਤੇ 8ਵੀਂ ਦੀ ਜਿਹੜੀ ਮੈਰਿਟ ਲਿਸਟ ਸੀ ਸਿਰਫ ਦੋ ਨੰਬਰਾਂ ਕਰਕੇ ਇਹ ਰਹਿ ਗਈ ਸੀਗੀ ਤੇ ਪਰ ਉਹ ਕਮੀ ਜਿਹੜੀ ਸਾਡੀ ਅੱਜ ਪੂਰੀ ਹੋ ਗਈ ਹੈ ਬਹੁਤ ਜ਼ਿਆਦਾ ਅਸੀਂ ਸਾਰਾ ਸਟਾਫ ਖੁਸ਼ ਆ ਖਾਸਕਰ ਸਾਡੇ ਜਿਹੜੇ ਇਨਚਾਰਜ ਮੈਡਮ ਨੇ ਮਹਿੰਦਰਵੀਰ ਮੈਡਮ ਤੇ ਸਰਬਜੀਤ ਸਰ ਬੋਪਾਰਾਏ ਸਰ ਹਰਵਿੰਦਰ ਹਰਜਿੰਦਰ ਮੈਡਮ ਨਿੱਤੂ ਮੈਡਮ ਤੇ ਜਿਹੜੇ ਵੀ ਇਹਨਾਂ ਨੂੰ ਟੀਚਰ ਸਹਿਬਾਨ ਪੜਾ ਰਿਆ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਜਿਵੇਂ ਸਾਡਾ ਆਪਣਾ ਬੱਚਾ ਅੱਜ ਮੈਰਿਟ ਦੇ ਵਿੱਚ ਆਇਆ ਹੁੰਦਾ ਇਸ ਤਰ੍ਹਾਂ ਚਾ ਕਰ ਰਿਹਾ ਔਰ ਸਵੇਰੇ ਅਸੀਂ ਪ੍ਰੇਅਰ ਦੇ ਵਿੱਚ ਵੀ ਬੱਚਿਆਂ ਨੂੰ ਸਾਰਿਆਂ ਨੂੰ ਇਸ ਤੋਂ ਜਿਹੜਾ ਉਹ ਆਪਣੀ ਵਿਚਾਰ ਰੱਖਣ ਲਈ ਕਿਹਾ ਬੱਚਾ ਨੂੰ ਬਹੁਤ ਮੋਟੀਵੇਸ਼ਨ ਮਿਲੀ ਹੈ ਔਰ ਮੇਨਰਾ ਇਹੀ ਸੀਗਾ ਕਿ ਬੱਚਾ ਜਿਹੜਾ ਸਾਰਾ ਸਾਲ ਮਿਹਨਤ ਕੀਤੀ ਹੈ ਇਹਨੇ ਤਾਂ ਹੀ ਜਿਹੜੇ ਬੱਚੇ ਦੇ ਇੰਨੇ ਵਧੀਆ ਨੰਬਰ ਆਏ ਹਨ ਤੋਂ ਮੈਂ ਸਾਰੇ ਸਟਾਫ ਵੱਲੋਂ ਇਹਦੇ ਪੇਰੈਂਟਸ ਵੀ ਆਏ ਨੇ ਬੱਚੇ ਦੇ ਤੇ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੀਆਂ ਹਾਂ ਹਾਂਜੀ ਮੈਂ ਕੀ ਨਾਮ ਹੈ ਜੀ ਮੈਂ ਮਹਿੰਦਰ ਵੀਰ ਕੌਰ ਇੱਥੇ ਸਾਇੰਸ ਮਿਸਟਰਸ ਹਾਂ ਔਰ ਇਸ ਬੱਚੇ ਦੇ ਇਸ ਕਲਾਸ ਦੀ ਇਨਚਾਰਜ ਹਾਂ ਮੈਂ ਕਿੰਨੀ ਖੁਸ਼ ਹਾਂ ਤੁਹਾਡਾ ਬੱਚਾ ਮੇਰਾ ਬਹੁਤ ਖੁਸ਼ੀ ਹੋਈ ਹੈ ਅੰਜ ਲੱਗਦਾ ਜਿਵੇਂ ਮੇਰਾ ਆਪਣਾ ਬੱਚਾ ਜਿਹੜਾ ਹੈ ਉਹਨੇ ਅਚੀਵ ਕੀਤਾ ਸੋ ਮੈਨੂੰ ਤਾਂ ਖੈਰ ਬਹੁਤ ਖੁਸ਼ੀ ਆਇਆ ਸ਼ੁਰੂ ਤੋਂ ਹੀ ਬੱਚਾ ਮਿਹਨਤੀ ਸੀ ਕਹਿੰਦੇ ਉਹ ਹੌਨਾਰ ਵਰਵਾਨ ਕੇ ਹੋ ਚਿੱਕਨੇ ਪਰ ਸਾਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਇਹ ਬੱਚਾ ਕੁਛ ਨਾ ਕੁਛ ਜ਼ਰੂਰ ਕਰੇਗਾ 8ਵੀਂ ਚ ਜਦੋਂ 2 ਨੰਬਰ ਪਿੱਛੇ ਰਹਿ ਗਿਆ ਤਾਂ ਬੜਾ ਦੁੱਖ ਹੋਇਆ ਸੀ ਉਸ ਟਾਈਮ ਤਾਂ ਉਸੇ ਟਾਈਮ ਤੋਂ ਅਸੀਂ ਇਹ ਕਹਿਤਾ ਸੀ ਕਿ ਹੁਣ ਬਸ ਤੂੰ ਇਹ ਛਾਲ ਲਗਾਣੀ ਲਗਾਣੀ ਹੈ ਔਰ ਇਹ ਬੱਚੇ ਨੇ ਕਰਕੇ ਦਿਖਾਇਆ ਬਹੁਤ ਵਧੀਆ ਲੱਗਿਆ ਤੁਹਾਨੂੰ ਕਿੰਨੇ ਖੁਸ਼ ਹੋਰੇ ਤੁਹਾਡਾ ਵਿਦਿਆਰਥੀ ਆ ਬੱਚਾ ਚੜ ਕੇ ਅੱਗੇ ਤੁਹਾਡੇ ਮੈਨੂੰ ਤਾਂ ਤੁਹਾਨੂੰ ਦੱਸਿਆ ਮੈਨੂੰ ਇੰਜ ਲੱਗਿਆ ਮੇਰਾ ਆਪਣਾ ਬੱਚਾ ਜਿਵੇਂ ਕੁਛ ਅਚੀਵ ਕਰ ਗਿਆ ਹੁੰਦਾ ਹੋਰ ਵਿਦਿਆਰਥੀ ਨੂੰ ਕੀ ਕਹਿਣਾ ਚਾਹੁੰਦੇ ਹੋ ਉਹ ਵੀ ਵਧੀਆ ਕਰ ਸਕਦੇ ਨੇ ਸਾਰੇ ਬੱਚੇ ਵਧੀਆ ਨੇ ਸਾਡੇ ਸਕੂਲ ਦੇ ਸਾਡੇ ਪ੍ਰਿੰਸੀਪਲ ਮੈਡਮ ਦੀ ਅਗਵਾਈ ਹਟ ਬਹੁਤ ਵਧੀਆ ਸਕੂਲ ਚੱਲ ਰਿਹਾ ਹੈ ਔਰ ਬਹੁਤ ਮੱਲਾ ਮਾਰ ਰਿਹਾ ਮੈਂ ਅੱਗੇ ਲਈ ਵੀ ਕਾਮਨਾ ਕਰਾਂਗੀ ਕਿ ਇਸ ਤਰ੍ਹਾਂ ਹੋਰ ਬੱਚੇ ਵਧੀਆ ਕਰਨ ਅੱਛਾ ਕਰਨੇ ਸਾਡੀ ਇੰਜ ਕਹਿ ਲਓ ਵੀ ਟੀਮ ਵਰਕ ਹੈ ਇੱਕ ਬੱਚੇ ਪਿੱਛੇ ਬਹੁਤ ਸਾਰੇ ਫੈਕਟਰ ਦੇ ਮਾਪੇ ਸਾਰੇ ਵਿਸ਼ਿਆਂ ਦੇ ਅਧਿਆਪਕ ਉਹਨਾਂ ਨੂੰ ਪੜਾਉਣ ਵਾਲੇ ਤੇ ਸਾਰਿਆਂ ਦਾ ਪੂਰਾ ਜੋਰ ਲੱਗਦਾ ਬੱਚੇ ਦਾ ਤਾਂ ਹੈ ਹੀ ਹੈ ਬੱਚੇ ਨੇ ਤਾਂ ਮਿਹਨਤ ਦੇਖੋ ਕੀਤੀ ਹੈ ਸੋ ਬਹੁਤ ਵਧੀਆ ਲੱਗ ਰਿਹਾ ਮੈਂ ਦੇ ਲਈ ਉਜਲੇ ਪੂਰੀ ਕਾਮਨਾ ਕਰਦੀ ਹਾਂ